ਬੋਲੀਏ ਜਗਤ ਗੁਰੂ ਭਗਵਾਨ ਸ਼੍ਰੀ ਚੰਦਰ ਮਹਾਰਾਜ ਕੀ ਜੈ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਮੰਦਰ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ, ਪਿੰਡ ਹਰੀਪੁਰ ਲੋਹਗੜ੍ਹ, ਜੀਟੀ ਰੋਡ ਸ਼ਾਹ ਸਿਕੰਦਰ, ਡਾਕਖਾਨਾ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ, ਜਿੱਥੇ ਸ਼੍ਰੀਮਾਨ ਮਹੰਤ ਅਵਤਾਰ ਦਾਸ ਜੀ ਨੱਥੂਪੁਰ ਵਾਲਿਆਂ ਦੇ ਆਸ਼ੀਰਵਾਦ ਸਦਕਾ ਬਾਬਾ ਧਰਮਦਾਸ ਜੀ ਦੀ ਦੇਖ ਰੇਖ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਭਗਵਾਨ ਸ਼੍ਰੀ ਚੰਦਰ ਮਹਾਰਾਜ ਜੀ ਦਾ 530ਵਾਂ ਜਨਮ ਦਿਹਾੜਾ ਬਹੁਤ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਮਿਤੀ 16 ਸਤੰਬਰ ਦਿਨ ਸੋਮਵਾਰ ਨੂੰ ਸਵੇਰੇ ਆਰੰਭ ਕੀਤੇ ਪਾਠਾਂ ਦੇ ਭੋਗ ਪੈਣਗੇ। ਉਪਰੰਤ ਸੰਤ ਮਹਾਂਪੁਰਸ਼ ਕਥਾ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ। ਗੁਰੂ ਕੇ ਲੰਗਰ ਅਟੁੱਟ ਵਰਤਣਗੇ। ਸੰਗਤਾਂ ਨੂੰ ਪੁੱਜਣ ਦਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ।
ਨਾਨਕ ਦੇ ਘਰ ਵਿੱਚ ਆਇਆ ਤਾਰ ਅਵਤਾਰ ਨੂੰ, ਦੁਨੀਆ ਤੋਂ ਸੋਹਣੀ ਲੈ ਕੇ ਆਇਆ ਨੁਹਾਰ ਨੂੰ। ਚਰਨਾਂ ਨਾਲ ਲਾ ਕੇ ਤਾਰਿਆ ਸਾਰੇ ਸੰਸਾਰ ਨੂੰ, ਮੇਰਾ ਨਾਲ ਖਿੜੀਆਂ ਕਹਿੰਦੇ ਖੁਸ਼ੀਆਂ ਬਹਾਰ ਤੇ। ਚੰਦਾਂ ਚੋਂ ਚੰਦ ਸ਼੍ਰੀ ਚੰਦ ਆਇਆ ਸੰਸਾਰ ਤੇ, ਚੰਦਾਂ ਚੋਂ ਚੰਦ ਸ਼੍ਰੀ ਚੰਦ।
ਓ ਕਾਲੂ ਦੀ ਵੇਲ ਵਧੀ ਹੈ, ਮਿਲੀਆਂ ਵਧਾਈਆਂ ਨੇ, ਰੋਸ਼ਨ ਅਸਮਾਨ ਹੋ ਗਿਆ, ਹੋਈਆਂ ਰੁਸ਼ਨਾਈਆਂ ਨੇ। ਗਾਵਣ ਲਈ ਮੰਗਲ ਦੇਵਤੇ ਪਰੀਆਂ ਵੀ ਆਈਆਂ ਨੇ। ਤੋਰਿਆ ਹੈ ਪਾਲਣ ਹਾਰੇ ਹੱਥੀਂ ਦੇ ਆਲ ਨੂੰ, ਧਰਤੀ ਅਸਮਾਨ ਝੁਕੇ ਨੇ ਨਾਨਕ ਦੇ ਲਾਲ ਨੂੰ, ਧਰਤੀ ਅਸਮਾਨ ਝੁਕੇ ਨੇ।
ਸਿਰ ਤੇ ਹੈ ਜੋਗ ਸੁਨਹਿਰੀ ਚਮਕਾਂ ਪਿਆ ਮਾਰਦਾ, ਜਿਸ ਨੇ ਵੀ ਦਰਸ਼ਨ ਕੀਤਾ ਤਪਦੇ ਦਿਲ ਠਾਰਦਾ।
ਹੋ।
ਉਹ ਸਿਰ ਤੇ ਹੈ ਜੋਗ ਸੁਨਹਿਰੀ ਤੇ ਚਮਕਾਂ ਪਿਆ ਮਾਰਦਾ, ਜਿਸ ਨੇ ਵੀ ਦਰਸ਼ਨ ਕੀਤਾ ਤਪਦੇ ਦਿਲ ਠਾਰਦਾ। ਖੁਸ਼ੀਆਂ ਦੀਆਂ ਲਹਿਰਾਂ ਸਾਗਰ ਠਾਠਾਂ ਹੈ ਮਾਰਦਾ, ਕੰਨੀ ਹੈ ਮਾਸ ਦਾ ਮੁੰਦਰਾ ਸ਼ੋਭਾ ਨੂੰ ਹਾਰ ਤੇ। ਚੰਦਾਂ ਚੋਂ ਚੰਦ ਸ਼੍ਰੀ ਚੰਦ ਆਇਆ ਸੰਸਾਰ ਤੇ, ਚੰਦਾਂ ਚੋਂ ਚੰਦ ਸ਼੍ਰੀ ਚੰਦ।
ਖੁਸ਼ੀਆਂ ਦੇ ਵਾਜੇ ਵੱਜਣ ਲੋਕੀ ਸੁਣ ਆਉਂਦੇ ਨੇ, ਭੂਆ ਜੀ ਭੈਣ ਨਾਨਕੀ ਖੁਸ਼ੀਆਂ ਮਨਾਉਂਦੇ ਨੇ।
ਅਲਖ ਨਿਰੰਜਣ ਆਪੇ ਆਪ, ਗੋਲਾ ਤੂੰ ਨਾ ਨਿਰਵਾਣ। ਭਗਵਾਨ ਸ਼੍ਰੀ ਚੰਦਰ ਤੇਰਾ ਚਿਮਟਾ ਦਰਗਹਿ ਪਰਵਾਣ। ਸਤ ਕੀ ਧਰਤੀ ਸਤ ਕਾ ਆਕਾਸ਼, ਸਤ ਕੀ ਮਾਲਾ ਸਤ ਕਾ ਜਾਪ, ਸਤ ਕਾ ਧਾਗਾ ਸਤ ਕਾ ਸੂਤ। ਉੱਪਰ ਆਣ ਬੈਠੇ ਅਵਧੂਤ, ਆਸਨ ਬ੍ਰਹਮੇ ਆਸਣ ਇੰਦ।
ਮੈਂ ਆਸਣ ਇੰਦ। ਆਸਣ ਗੋਪੀ ਤੇ ਗੋਵਿੰਦ।
ਆਸਣ ਗੋਪੀ ਤੇ ਗੋਬਿੰਦ।
ਕਣਕ ਕਾਮਨੀ ਔਰ ਮ੍ਰਿਗਸ਼ਾਲਾ।
ਕਣਕ ਕਾਮਨੀ ਔਰ ਮ੍ਰਿਗਸ਼ਾਲਾ।
ਆਸਨ ਬੈਠੇ ਸ਼੍ਰੀ ਚੰਦਰਬਾਲਾ।
ਆਸਨ ਬੈਠੇ ਸ਼੍ਰੀ ਚੰਦਰਬਾਲਾ।
ਜੋ ਨਾ ਜਾਣੇ ਆਸਨ ਕਾ ਜਾਪ।
ਜੋ ਨਾ ਜਾਣੇ ਆਸਨ ਕਾ ਜਾਪ।
ਤਾ ਕਾ ਮੁਖ ਦੇਖੇ ਲਾਗੇ ਪਾਪ।
ਤਾ ਕਾ ਮੁਖ ਦੇਖੇ ਲਾਗੇ ਪਾਪ।
ਜੋ ਜਾਣੇ ਆਸਨ ਕਾ ਜਾਪ।
ਜੋ ਜਾਣੇ ਆਸਨ ਕਾ ਜਾਪ।
ਮਿਟ ਜਾਏ ਜਨਮ ਜਨਮ ਕਾ ਪਾਪ।
ਮਿਟ ਜਾਏ ਜਨਮ ਜਨਮ ਕਾ ਪਾਪ।
ਆਸਨ ਛੋੜ ਸਿੰਘਾਸਨ ਬੈਠਾ।
ਆਸਨ ਛੋੜ ਸਿੰਘਾਸਨ ਬੈਠਾ।
ਬੈਠਾ ਗੁਰ ਕੀ ਛਾਇਆ।
ਬੈਠਾ ਗੁਰ ਕੀ ਛਾਇਆ।
ਪੰਜ ਤਤ ਲੈ ਆਸਣ ਬੈਠਾ।
ਪੰਜ ਤਤ ਲੈ ਆਸਣ ਬੈਠਾ।
ਗੁਰ ਕਾ ਸ਼ਬਦ ਕਮਾਇਆ।
ਗੁਰ ਕਾ ਸ਼ਬਦ ਕਮਾਇਆ।
ਪੜੇ ਸ਼ਬਦ ਜੋ ਆਸਣ ਬਹਿ।
ਪੜੇ ਸ਼ਬਦ ਜੋ ਆਸਣ ਬਹਿ।
ਨਾਨਕ ਤਾ ਕਾ ਦਾਸੇ।
ਨਾਨਕ ਤਾ ਕਾ ਦਾਸੇ।
ਧੰਨ ਧੰਨ ਰਾਜਾ ਜਨਕ ਹੈ।
ਧੰਨ ਧੰਨ ਰਾਜਾ ਜਨਕ ਹੈ।
ਜਿਨ ਸਿਮਰਨ ਕੀਓ ਵਿਵੇਕ।
ਜਿਨ ਸਿਮਰਨ ਕੀਓ ਵਿਵੇਕ।
ਏਕ ਘੜੀ ਕੇ ਸਿਮਰਨੇ।
ਏਕ ਘੜੀ ਕੇ ਸਿਮਰਨੇ।
ਪਾਪੀ ਤਰੇ ਅਨੇਕ।
ਪਾਪੀ ਤਰੇ ਅਨੇਕ।
ਐਸਾ ਸਿਮਰਨ ਜਾਣ ਕੇ।
ਐਸਾ ਸਿਮਰਨ ਜਾਣ ਕੇ।
ਸੰਤਾਂ ਪਕੜੀ ਅਟੇਕ।
ਸੰਤਾਂ ਪਕੜੀ ਅਟੇਕ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 9417036301 ਅਤੇ 9814136301।